ਪਰੇਸ਼ਾਨ ਨਾ ਕੀਤਾ ਜਾਵੇ, ਸਾਰੇ ਪਰੇਸ਼ਾਨ ਕਰਨ ਦੇ ਪੁਲਿਸ ਵਾਲੇ ਮੈਨੂੰ।
ਅੰਮ੍ਰਿਤਸਰ ਦੇ ਰਾਜਾ ਸੰਸੀ ਦਾ ਭਗਵੰਤ ਸਿੰਘ ਆਪਣੇ 4 ਮਹੀਨੇ ਦੇ ਬੱਚੇ ਤੇ 4 ਸਾਲ ਦੀ ਮਾਸੂਮ ਬੱਚੀ ਨੂੰ ਲੈ ਕੇ ਰੋ ਰੋ ਪੁਲਿਸ ਦੇ ਹਾੜੇ ਕੱਢ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ, ਉਸ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਉਸ ਦਾ ਵੀ ਦਿਲ ਕਰਦਾ ਹੈ ਕਿ ਉਹ ਵੀ ਮਰ ਜਾਵੇ। ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੀ ਹੈ ਕਿ ਉਸ ਦੀ ਪਤਨੀ ਦਾ ਦਿਨ ਦਿਹਾੜੇ ਘਰ ਦੇ ਅੰਦਰ ਦਾਖਲ ਹੋ ਕੇ ਕੁਝ ਲੋਕਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜਿਸ ਦੌਰਾਨ ਔਰਤ ਆਪਣੇ 4 ਮਹੀਨੇ ਦੇ ਬੱਚੇ ਦੇ ਨਾਲ ਇਕੱਲੀ ਘਰ ਸੀ, ਜਿਸ ਸੰਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ, ਪਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਹਜੇ ਤੱਕ ਕੀਤਾ ਗਿਆ, ਜਿਸ ਨੂੰ ਲੈ ਕੇ ਪੀੜਤ ਪਤੀ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਉਸ ਨੂੰ ਤੰਗ ਨਾ ਕੀਤਾ ਜਾਵੇ, ਉਹਨਾਂ ਨੂੰ ਇਨਸਾਫ ਜਿਹੜਾ ਦਿੱਤਾ ਜਾਵੇ।
ਮੈਂ ਭਾਜੀ ਭਗਵੰਤ ਸਿੰਘ ਉਰਫ ਮੰਨਾ ਆ। ਮੇਰਾ ਛੋਟਾ ਜਿਹਾ ਬੇਟਾ ਆ 4 ਮਹੀਨਿਆਂ ਦਾ, 4 ਸਾਲਾਂ ਦੀ ਮੇਰੀ ਗੁੜੀਆ ਵਾ। ਕਿ ਇਹਦਾ 8 ਤਰੀਕ ਜੁਲਾਈ ਨੂੰ ਮੇਰੇ ਘਰ ਕਿ ਨਾਲੇ ਦਾ ਆਏ ਦੋ ਬੰਦੇ, ਇੱਕ ਗਿਆਨੀ ਤੇ ਇੱਕ ਮੋਨਾ। ਉਹਨਾਂ ਦੋਵਾਂ ਕੋਲ ਪਿਸਤੌਲ ਸੀ ਤੇ ਮੇਰੇ ਘਰ ਆ ਕੇ ਗਾਲਾਂ ਕੱਢਣ ਲੱਗ ਪਏ। ਮੇਰੀ ਵਾਈਫ ਨੂੰ ਆਂਦੇ ਵੀ ਬਾਹਰ ਕੱਢ ਆਪਣੇ ਦਿਓਰ ਨੂੰ ਤੇ ਆਪਣੇ ਭਰਾ ਨੂੰ, ਆਪਣੇ ਘਰ ਵਾਲੇ ਨੂੰ, ਵੀ ਕਿ ਨਾਲੇ ਦਾ ਰਾਤ ਦੇ ਲੁਕੇ ਆ, ਇੰਨੀਆਂ ਕਾਲਾਂ ਕੀਤੀਆਂ, ਬਾਹਰ ਨਹੀਂ ਨਿਕਲੇ। ਉਹ ਕਿ ਨਾਲੇ ਦਾ ਉਹ ਵੀ ਗਾੜੀਓਂ ਗਾਲਾਂ ਕੱਢਣ ਲੱਗ ਪਈ ਉਹਨਾਂ ਨੂੰ। ਉਹਨਾਂ ਨੂੰ ਕਹਿੰਦੀ ਵੀ ਤੁਹਾਡਾ ਜਵਾਈ ਦਫ਼ਤਰੇ ਬੈਠਾ ਜੇ, ਉੱਥੇ ਚੱਲ ਜਾਓ। ਤੇ ਕਿ ਨਾਲੇ ਦਾ ਉਹਨੂੰ ਗੋਲੀਆਂ ਮਾਰ ਕੇ ਚਲ ਗਏ, ਮੇਰੀ ਵਾਈਫ ਨੂੰ ਗੋਲੀਆਂ ਮਾਰ ਕੇ ਚਲ ਗਏ। ਉਹਦੀ ਕਾਲ ਆਈ ਮੈਨੂੰ ਉਹ ਤੋਂ ਪਹਿਲਾਂ, ਉਹਨੇ ਮੈਨੂੰ ਕਿਹਾ ਵੀ ਦੋ ਜਣੇ ਆਏ ਆ, ਮੋਨਾ ਤੇ ਸਰਦਾਰ, ਮੈਨੂੰ ਕਿ ਨਾਲੇ ਦਾ ਪਤਾ ਨਹੀਂ ਕੌਣ ਆ, ਤੇ ਦੋਵੇਂ ਜਣੇ ਪਿਸਤੌਲ ਵਿਖਾਉਂਦੇ ਸੀ ਤੇ ਕਹਿੰਦੇ ਸੀ ਵੀ ਕਿ ਨਾਲੇ ਦਾ ਤੇਰੇ ਘਰ ਵਾਲੇ ਨੂੰ ਤੇ ਤੇਰੇ ਦਿਓਰ ਨੂੰ ਮਾਰਨਾ ਮਾਰਨਾ ਆ। ਤੇ ਕਿ ਨਾਲੇ ਦਾ ਮੈਂ ਉਹਨੂੰ ਫਿਰ ਪੁੱਛਿਆ ਵੀ ਹਣੇ ਇੱਥੇ ਹੀ ਆ ਕਿ ਚਲ ਗਏ ਆ? ਕਹਿੰਦੀ ਵੀ ਚਲ ਗਏ ਆ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਥਾਣੇ ਰਿਪੋਰਟ ਦੇ ਕੇ ਆਉਣਾ ਵਾਂ ਤੇ ਮੈਂ ਆਉਣਾ ਆ। ਉਹ ਚਵਾਰੀ ਮੈਨੂੰ ਕਹਿੰਦੀ ਰਹੀ ਆ ਜਾਓ, ਆ ਜਾਓ, ਆ ਜਾਓ, ਤੇ ਮੈਂ ਕਿਹਾ ਨਹੀਂ, ਮੈਂ ਆਉਣਾ ਰਿਪੋਰਟ ਦੇ ਕੇ। ਤੇ ਮੈਂ ਮੁੜ ਕੇ ਕਿਨਾ ਇਹਦਾ ਦਫ਼ਤਰੋਂ ਆਪਣੇ ਨਿਕਲ ਕੇ ਦਿਆਲ ਪ੍ਰਧਾਨ ਨੂੰ ਫੋਨ ਕੀਤਾ।
ਹਾਂਜੀ, ਫੇਰ?
ਮੈਂ ਕਿਹਾ ਇੱਦਾਂ ਇੱਦਾਂ ਸਰ, ਮੇਰੀ ਨਾ ਵਾਈਫ ਨੂੰ ਮਤਲਬ ਧਮਕੀਆਂ ਲਾ ਕੇ ਗਏ ਆ ਤੇ ਮੇਰੇ ਨਾਲ ਚੱਲੋ ਥਾਣੇ। ਤੇ ਉਹ ਮੈਨੂੰ ਕਹਿੰਦਾ ਵੀ ਮੈਂ ਥੋੜ੍ਹਾ ਜਿਹਾ ਬਿਜੀ ਆ, ਮੈਂ SHO ਨੂੰ ਫੋਨ ਕਰਤਾ ਅਜੇਪਾਲ ਨੂੰ, ਤੇ ਤੂੰ ਉਹਨੂੰ ਜਾ ਕੇ ਮਿਲ ਲਾ, ਉਹ ਤੇਰੀ ਗੱਲ ਸੁਣਦਾ ਆ। ਤੇ ਮੈਂ ਉਹਨੂੰ ਕਿਹਾ ਵੀ ਸਰ, ਮੇਰੇ ਨਾਲ ਚੱਲੋ। ਮੇਰੇ ਨਾਲ ਮੇਰਾ ਦੋਸਤ ਸੀ ਮੁੰਡਾ ਹਣੀ, ਤੇ ਫਿਰ ਮੈਂ ਤੇ ਮੇਰਾ ਦੋਸਤ ਹਣੀ ਮੁੰਡਾ ਤੇ ਲਾਰਾ ਵੀਰ, ਅਸੀਂ ਤਿੰਨੇ ਜਣੇ ਥਾਣੇ ਚਲ ਗਏ। ਥਾਣੇ ਗਏ ਆ ਤੇ ਕਿਨਾਂ ਦਾ DSP ਦੇ ਅੰਦਰ ਕਮਰੇ ਦੇ ਵਿੱਚ 10-12 ਜਣੇ ਬੈਠੇ ਸੀ ਨਿਹੰਗ। ਉਹਨਾਂ ਮੈਂ ਅੰਦਰ ਚੱਲਿਆ ਤਾਂ ਉਹਨੇ ਮੈਨੂੰ ਹੱਥ ਨਾਲ ਇੱਦਾਂ ਕਰਤਾ ਵੀ ਰੁਕ ਜਾਓ।
15-20 ਮਿੰਟ ਲੱਗ ਗਏ ਤੇ ਉਸ ਤੋਂ ਬਾਅਦ ਮੈਂ ਕੀ ਨਾਂ ਇਹਦਾ 15 ਕੁ ਮਿੰਟਾਂ ਬਾਅਦ ਫਿਰ ਮੈਂ ਆਪਣੀ ਵਾਈਫ ਨੂੰ ਕਾਲ ਕੀਤੀ ਵੀ ਕੀ ਨਾਲੇ ਇਹਦਾ ਪੁੱਛਾਂ ਤੇ ਸਹੀ ਠੀਕ ਆ। ਉਹਨੂੰ ਇੱਕ ਕਾਲ ਕੀਤੀ, ਉਹਨੇ ਨਹੀਂ ਚੁੱਕਿਆ, ਦੂਜੀ ਕੀਤੀ, ਨਹੀਂ ਚੁੱਕਿਆ। ਜਦੋਂ ਤੀਜੀ ਕੀਤੀ ਕਾਲ, ਉਹਨੇ ਨਹੀਂ ਚੁੱਕਿਆ। ਮੇਰੇ ਘਬਰਾਹਟ ਹੋਣ ਲੱਗ ਪਈ। ਮੇਰਾ ਦੋਸਤ ਜਿਹੜਾ ਨਾਲ ਹੀ ਹਣੀ ਮੁੰਡਾ, ਉਹਨੂੰ ਮੈਂ ਭੇਜਿਆ, ਮੈਂ ਕਿਹਾ ਜਾ ਆਪਣੀ ਭਾਬੀ ਨੂੰ ਵੇਖ, ਸਾਡਾ ਥਾਣੇ ਦੇ ਘਰ ਦੇ ਲਾਗੇ ਘਰ ਆ, ਵੀ ਥੋੜ੍ਹਾ ਜਿਹਾ ਦੂਰ ਪੈਂਦਾ ਕਲੋਨੀ। ਤੇ ਉਹ ਮੁੰਡਾ ਆਇਆ, ਉਹਨੇ ਵੇਖਿਆ ਉੱਤੇ ਥੱਲੇ ਸਾਰਾ ਕੁਝ। ਉਹਨੇ ਲਾਰੇ ਵੀਰ ਨੂੰ ਫੋਨ ਕੀਤਾ ਵੀ ਕੀ ਨਾਲੇ ਦਾ ਇੱਦਾਂ ਸੱਟ ਲੱਗ ਗਈ ਆ ਭਾਬੀ ਦੇ। ਤੇ ਮੈਂ ਮੁੜ ਕੇ ਉਸੇ ਵੇਲੇ ਮੈਂ ਵੀ ਹਣੀ ਨੂੰ ਫੋਨ ਕੀਤਾ, ਮੈਂ ਕਿਹਾ ਹਣੀ ਕਿੱਥੇ ਸੱਟ ਲੱਗੀ ਆ? ਆਂਦਾ ਕੀ ਨਾਲੇ ਦਾ ਦੱਸਦਾ ਆ, ਦੱਸਦਾ। ਮੈਂ ਕਿਹਾ ਦੱਸ ਦੇ ਯਾਰ ਕਿੱਥੇ ਲੱਗੀ, ਮੇਰਾ ਰੌਂ ਨਿਕਲ ਗਿਆ। ਤੇ ਫਿਰ ਕੀ ਨਾਲੇ ਉਸੇ ਵੇਲੇ ਮੈਂ ਤੇ ਬੱਬੂ ਕੀ ਨਾਲੇ ਦਾ ਸਾਡੇ ਘਰ ਆ ਗਏ ਤੇ ਹਣੀ ਉਧਰ ਨੂੰ ਜਾਣ ਡਿਆ ਸੀ। ਉਹਨੇ ਸਾਡੇ ਕੋਠੇ ਤੋਂ ਵੇਖਿਆ ਵੀ ਦੋ ਜਣੇ ਸਾਡੇ ਘਰ ਦੇ ਸਾਹਮਣੇ ਪਰਲੇ ਬੰਨੇ ਕਾਲੇ ਪਰਨੇ ਵਲੇਟੇ, ਮੂੰਹ ਸਿਰ ਵਲੇਟਿਆ ਤੇ ਇਹਨੂੰ ਵੇਖ ਕੇ ਭੱਜ ਗਏ। ਉਧਰੋਂ ਇਹ ਵੀ ਭੱਜ ਆਇਆ, ਇਹਨੂੰ ਵੀ ਆਪਣੀ ਜਾਨ ਦਾ ਸੀ ਵੀ ਕੀ ਨਾਲੇ ਦਾ ਮੈਂ ਇਕੱਲਾ ਵਾਂ ਤੇ ਕੀ ਨਾਲੇ ਦਾ ਕਿਤੇ ਮੇਰਾ ਨਾ ਸੀਨ ਕਰ ਦੇਣ। ਤੇ ਉਧਰ ਨੂੰ ਆਉਣ ਡਿਆ ਵਾਪਸ, ਉਧਰੋਂ ਮੈਂ ਤੇ ਕੀ ਨਾਲੇ ਦਾ ਬੱਬੂ ਕੀ ਨਾਲੇ ਦਾ ਆਉਣ ਡੇ ਤੇ ਲਾਰਾ ਵੀਰ ਵੀ ਪਿੱਛੇ ਆਉਣ ਡਿਆ। ਤੇ ਆਪਾਂ ਘਰ ਆ ਗਏ ਸਿੱਧਾ ਹੀ। ਤੇ ਇਹਨੇ ਰੋਕਿਆ ਮੈਨੂੰ ਰਾਹ 'ਚ ਹਣੀ ਨੇ ਵੀ ਨਹੀਂ ਨਹੀਂ, ਪੁਲਿਸ ਨੂੰ ਨਾਲ ਲੈ ਕੇ ਆ। ਮੈਂ ਕਿਹਾ ਨਹੀਂ ਨਹੀਂ, ਮੇਰੀ ਵਾਈਫ ਨੂੰ ਸੱਟਾਂ ਲੱਗੀਆਂ। ਇਹਨੇ ਮੈਨੂੰ ਰਾਹ 'ਚ ਹੀ ਉੱਥੇ ਕਹਿ ਦਿੱਤਾ ਵੀ ਨਹੀਂ, ਸੱਟਾਂ ਨਹੀਂ ਲੱਗੀਆਂ, ਗੋਲੀ ਵੱਜੀ ਆ।
ਇਹ ਜੀ ਵਾਰਡ ਨੰਬਰ 4 'ਚ 8 ਜੁਲਾਈ ਨੂੰ ਜਿਹੜਾ ਕਤਲ ਹੋਇਆ, ਜਿਸ ਦੇ ਤਹਿਤ 61 ਨੰਬਰ ਮੁਕੱਦਮਾ ਥਾਣਾ ਰਾਜਾ ਸਾਂਸੀ ਵਿੱਚ ਦਰਜ ਕੀਤਾ ਗਿਆ ਸੀ, ਉਸ ਦੀ ਇਨਵੈਸਟੀਗੇਸ਼ਨ 'ਚ ਬਹੁਤ ਸੀ ਗੱਲਾਂ ਸਾਹਮਣੇ ਆਈਆਂ ਨੇ ਸਾਡੇ, ਤੇ ਅਸੀਂ ਵਿਦਆਊਟ ਐਨੀ ਰੀਜ਼ਨ ਕਿਸੇ ਨੂੰ ਡਾਊਟ ਨਹੀਂ ਕਰ ਰਹੇ। ਅਸੀਂ ਇਹਨੂੰ ਹਰ ਐਂਗਲ ਤੋਂ ਵੈਰੀਫਾਈ ਕਰ ਰਹੇ ਹਾਂ। ਜੇ ਸਾਡੇ ਸਾਹਮਣੇ ਉਹਨਾਂ ਦੇ ਮੋਬਾਈਲ ਫੋਨਸ ਦੇ ਐਨਾਲਿਸਿਸ ਤੇ ਪੁਰਾਣੀ ਕੁਝ ਵੀਡੀਓਜ਼ 'ਚੋਂ ਕੁਝ ਗੱਲਾਂ ਸਾਹਮਣੇ ਆਈਆਂ ਨੇ, ਉਹਦੇ ਕਰਕੇ ਹੀ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹਰ ਐਂਗਲ ਤੇ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ। ਜਦੋਂ ਵੀ ਕੋਈ ਗੱਲ ਸਾਹਮਣੇ ਆਊਗੀ, ਉਹ ਕਲੀਅਰ ਕਰ ਦਿੱਤੀ। ਇਹ ਜੀ ਦੂਜੀ ਧਿਰ ਤੇ ਜਿੰਨੀ ਕੁ ਗੱਲ ਸਾਹਮਣੇ ਸਾਡੇ ਆਈ ਸੀ, ਲੜਾਈ ਦੇ ਪਰਚੇ ਸੀਗੇ ਜਿਨ੍ਹਾਂ 'ਚ ਇਹਨਾਂ ਦਾ ਰਾਜ਼ੀਨਾਮਾ ਹੋ ਗਿਆ ਸੀ, ਤੇ ਉਸ ਤੋਂ ਬਾਅਦ ਦੂਜੀ ਧਿਰ ਤੋਂ ਵੀ ਤਿੰਨ ਬੰਦੇ ਅਰੈਸਟ ਹੋਏ ਸੀਗੇ ਤੇ ਉਹਨਾਂ ਤੇ ਵੀ ਲਗਾਤਾਰ ਰੇਡ ਕੀਤੀਆਂ ਜਾ ਰਹੀਆਂ ਨੇ। ਬਟ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਸਾਹਮਣੇ ਬਹੁਤ ਸੀ ਗੱਲਾਂ ਆਈਆਂ ਨੇ, ਜੋ ਫੈਕਟ ਸਾਡੇ ਸਾਹਮਣੇ ਆਏ ਨੇ, ਅਸੀਂ ਉਸ ਦੇ ਬੇਸਿਸ ਤੇ ਹਰ ਇੱਕ ਦੀ ਪੁੱਛਗਿੱਛ ਕਰ ਰਹੇ ਹਾਂ ਤੇ ਇਹ ਅਸੀਂ ਇਨਵੈਸਟੀਗੇਸ਼ਨ ਨੂੰ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ। ਜਿਹਦੇ ਤੇ ਵੀ ਸਾਨੂੰ ਡਾਊਟ ਹੋਊਗਾ, ਉਹਨੂੰ ਪੁੱਛਗਿੱਛ ਕੀਤੀ ਜਾਊਗੀ ਤੇ ਜਿੱਦਾਂ ਵੀ ਸਾਨੂੰ ਕੁਝ ਕਲੀਅਰ ਹੁੰਦਾ ਹੈ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਇਹਦੇ ਸੰਬੰਧੀ ਸਰ ਕੋਈ ਪ੍ਰੋਗਰੈਸ ਹੋਈ ਹੈ ਵੀ ਹੋਰ ਜਿਸ ਤਰ੍ਹਾਂ ਅੱਗੇ ਬੰਦੇ ਅਰੈਸਟ ਹੋਏ ਸੀ ਦੋ ਜਾਂ ਤਿੰਨ, ਹੋਰ ਕੋਈ ਜਿਹੜੇ ਦੋਸ਼ੀ ਸੀ, ਉਹਨਾਂ ਸੰਬੰਧੀ ਕੋਈ ਕਾਰਵਾਈ ਹੋਈ ਕੋਈ?
ਜਿਹੜੇ ਤਾਂ ਤਿੰਨ ਦੋਸ਼ੀ ਅਰੈਸਟ ਕੀਤੇ ਸੀ, ਉਹ ਹਜੇ ਹੁਣ ਜੇਲ੍ਹ ਭੇਜੇ ਹੋਏ ਨੇ ਜੁਡੀਸ਼ੀਅਲ ਕਸਟਡੀ 'ਚ, ਤੇ ਉਹਨਾਂ ਦੀ ਪੁੱਛਗਿੱਛ 'ਚੋਂ ਜਿੰਨਾ ਸਾਡੇ ਸਾਹਮਣੇ ਆਇਆ, ਉਸ ਦੇ ਬੇਸਿਸ ਤੇ ਅਸੀਂ ਹੋਰ ਅਲੱਗ-ਅਲੱਗ ਜਗ੍ਹਾ ਤੇ ਰੇਡ ਕਰ ਰਹੇ ਹਾਂ। ਤੇ ਜਿਹੜੇ ਬਾਕੀ ਦੋਸ਼ੀ ਨੇ, ਫਿਲਹਾਲ ਉਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਹੋਏ ਨੇ, ਉਹਨਾਂ ਦੇ ਫੈਮਿਲੀ ਮੈਂਬਰਸ ਵੀ ਇੱਥੇ ਪਿੰਡ 'ਚ ਮੌਜੂਦ ਨਹੀਂ ਹੈਗੇ। ਉਹਨਾਂ ਤੇ ਵੀ ਅਸੀਂ ਆਪਣੀ ਇੰਟੈਲੀਜੈਂਸ ਜਾਂ ਹੋਰ ਸੋਰਸਸ ਤੋਂ ਪਤਾ ਕਰ ਰਹੇ ਹਾਂ। ਜਿੱਦਾਂ ਹੀ ਸਾਨੂੰ ਕੋਈ ਪੱਕੀ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉਸ ਪੁਆਇੰਟ ਤੇ ਜਾ ਕੇ ਰੇਡ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ।